ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਤੇ ਅੱਜ ਵਾਲੀ ਵੀਡੀਓ ਖਾਸ ਕਰ ਮੇਰੀਆਂ ਭੈਣਾਂ ਜ਼ਰੂਰ ਦੇਖਣ ਜੀ, ਬਹੁਤ ਕੰਮ ਦੀ ਵੀਡੀਓ ਅੱਜ ਵਾਲੀ ਜਿਹੜੀ ਮੇਰੀਆਂ ਭੈਣਾਂ ਲਈ ਹੈ। ਤੇ ਜੇ ਤੁਸੀਂ ਫੁੱਲ ਵੀਡੀਓ ਦੇਖ ਲਓਗੇ ਤਾਂ ਹਨਾ ਵੀ ਵਧੀਆ ਕੁਝ ਸਿੱਖਣ ਨੂੰ ਮਿਲੂਗਾ। ਵੀ ਕਈਆਂ ਮੇਰੀਆਂ ਭੈਣਾਂ ਨੂੰ ਤਾਂ ਇਹ ਜਿਹੜਾ ਮੈਂ ਤਰੀਕਾ ਦੱਸੂਗੀ ਅੱਜ ਇਹ ਪਤਾ ਵੀ ਹੋਊਗਾ, ਤੇ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ। ਚਲੋ ਉਹ ਆਪਣੀ ਵੀਡੀਓ ਦੇਖ ਕੇ ਹਨਾ ਆਪਦਾ ਘਰੇ ਵਰਤ ਲੈਣਗੇ। ਤੇ ਬਹੁਤ ਹੀ ਵੀ ਜ਼ਿਆਦਾ ਆਸਾਨ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ ਅੱਜ। ਅੱਜ ਆਪਾਂ ਲਈ ਹੈ ਇਹ ਸਲਵਾਰ ਆਪਣੀ। ਮੇਰਾ ਪਿਛਲੇ ਗਰਮੀ ਮੈਂ ਸੂਟ ਸਿਉਂਤਾ ਸੀਗਾ ਇਹ, ਤੇ ਇਹ ਥੋੜੀ ਜਿਹੀ ਮੈਥੋਂ ਸਲਵਾਰ ਵੀ ਜ਼ਿਆਦਾ ਨੀਵੀਂ ਹੋ ਗਈ। ਤੇ ਇੱਕ ਤਾਂ ਆਪਾਂ ਵੀਡੀਓ ਪਾਈ ਸੀਗੀ ਪਿੱਛੇ ਜੇ ਵੀ ਜੇ ਆਪਾਂ ਜਦੋਂ ਆਪਾਂ ਕਟਿੰਗ ਕਰਦੇ ਆ, ਠੀਕ ਆ, ਉਦੋਂ ਆਪਾਂ ਪਹੁੰਚਾ ਇਧਰੋਂ ਬੈਲਟ ਕੰਨੋਂ, ਯਾਨੀ ਕਿ ਆਪਾਂ ਇਹਨੂੰ ਬੈਲਟ ਵੀ ਕਹਿ ਦਿੰਦੇ ਆ, ਪੇਟੀ ਵੀ ਕਹਿ ਦਿੰਦੇ ਆ, ਬੈਲਟ ਕੰਨੋਂ ਵੀ ਆਪਾਂ ਇਹਨੂੰ ਵੀ 1.5 ਇੰਚ ਦੀ ਵੀ ਇੱਥੇ ਕਾਟ ਪਾ ਲਈਏ ਤਾਂ ਸਲਵਾਰ ਸਹੀ ਆਉਂਦੀ ਹੈ ਜਮਾਂ, ਠੀਕ ਹੈ ਜੀ। ਤੇ ਜੇਕਰ ਜਿਵੇਂ ਆਪਾਂ ਸਿਉਂ ਰੱਖੇ ਆਪਣੇ ਪਿਛਲੇ ਜਿਵੇਂ ਵੀ ਬਹੁਤ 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 ਪੁਰਾਣੇ ਮੇਰੀਆਂ ਭੈਣਾਂ ਦੇ, ਜਿਹੜੀਆਂ ਭੈਣਾਂ ਘਰੇ ਸੂਟ ਵੀ ਆਪਾਂ ਨਵੇਂ ਸਵਾ ਲੈਂਦੇ ਆ ਬਹੁਤ ਬਹੁਤ ਸਾਲ ਦੇ ਪਹਿਲਾਂ, 2-2 ਸਾਲਾਂ ਦੇ, 3-3 ਸਾਲਾਂ ਦੇ ਪਏ ਆ, ਤੇ ਉਹਨਾਂ ਦੀਆਂ ਹਰੇਕ ਦੀਆਂ ਸਲਵਾਰਾਂ ਨੀਵੀਆਂ ਹੁੰਦੀਆਂ। ਤੇ ਆਪਾਂ ਨੂੰ ਵੀ ਆਪਾਂ ਘਰੇ ਸੂਟ ਲਾਉਣੇ ਆ ਹਨਾ ਪਾਉਣ ਵਾਸਤੇ, ਤਾਂ ਆਪਾਂ ਉਹਨਾਂ ਦੀਆਂ ਸਲਵਾਰਾਂ ਸਿਉਂਤੀਆਂ ਹੋਈਆਂ ਸਲਵਾਰਾਂ ਨੂੰ ਕਿਵੇਂ ਸਹੀ ਕਰ ਸਕਦੇ ਆ, ਅੱਜ ਆਪਾਂ ਤੁਹਾਨੂੰ ਉਹ ਦੱਸਾਂਗੇ। ਤੇ ਇਸ ਲਈ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਵੀ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨਾ ਕਿਸੇ ਮੇਰੀ ਭੈਣ ਦਾ ਫਾਇਦਾ ਹੋ ਜੇ। ਤੇ ਆਪਾਂ ਬਹੁਤ ਤੰਗ ਹੁੰਨੇ ਆ ਜੀ ਜਦੋਂ ਆਪਣੇ ਸਹੀ ਕਿਤੇ ਤਾਂ ਵਧੀਆ ਸਲਵਾਰ ਊਂ ਵੀ ਸਹੀ ਹੋਵੇ ਹਨਾ, ਵੀ ਜਿਵੇਂ ਵੀ ਆਏ ਵੀ ਇੱਕ ਬੁਲਬੁਲਾ ਜਿਹਾ ਬਣ ਜਾਂਦਾ ਜਿਵੇਂ ਆਪਣੇ ਇੱਥੇ ਪਹੁੰਚਾ ਕੋਲੇ, ਉਹ ਬੁਲਬੁਲਾ ਜਿਹਾ ਨਾ ਬਣੇ, ਤਾਂ ਇਹ ਤਰੀਕਾ ਜਿਹੜਾ ਮੈਂ ਦੱਸੂਗੀ ਤੁਸੀਂ ਵਰਤ ਸਕਦੇ ਹੋ। ਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਤਾਂ ਪਲੀਜ਼ ਵੀਡੀਓ ਦੇਖਿਓ ਪੂਰੀ ਤੇ ਤੁਹਾਨੂੰ ਦੱਸਦੇ ਆਪਾਂ ਕੀ ਤਰੀਕਾ ਵਰਤਣਾ। ਪਹਿਲਾਂ ਤਾਂ ਆਪਾਂ ਸਲਵਾਰ ਨੂੰ ਕਰਨਾ ਵੀ ਜਿਵੇਂ ਹੁਣ ਸਿੱਧੀ ਸੀਗੀ, ਇਹਨੂੰ ਆਪਾਂ ਪੁੱਠੀ ਕਰਾਂਗੇ, ਠੀਕ ਹੈ ਜੀ। ਲਓ ਜੀ, ਪੁੱਠੀ ਕਰਨ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਤੁਹਾਨੂੰ ਦੱਸਾਂਗੇ ਉਵੇਂ ਉਵੇਂ ਤੁਸੀਂ ਨਿਸ਼ਾਨ ਲਾ ਲਿਓ। ਲਓ ਜੀ, ਜਿਵੇਂ ਇਹ ਸਲਵਾਰ ਹੈਗੀ ਆਪਣੀ, ਆਪਾਂ ਤੁਹਾਨੂੰ ਮਿਣ ਕੇ ਦੱਸਦੇ ਹਾਂ ਵੀ ਬੈਲਟ ਛੱਡ ਦਿੰਦੇ ਹਾਂ ਆਪਾਂ। ਬੈਲਟ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ 5 ਇੰਚ ਦੀ ਬੈਲਟ ਹੁੰਦੀ ਹੈ ਨਾ ਸਾਰਿਆਂ ਦੀ, ਤੇ ਸਹੀ ਆਉਂਦੀ ਹੈ। ਜਿਵੇਂ ਇਹਦੀ ਲੰਬਾਈ ਆਪਾਂ ਬੈਲਟ ਤੋਂ ਥੱਲੋਂ ਤੱਕ ਮਿਣਾਂਗੇ, ਆਪਾਂ ਨੂੰ ਚਾਹੀਦੀ ਹੈ ਜੀ 30 ਤੇ ਠੀਕ ਹੈ। ਆ ਦੇਖੋ ਇਹ ਹੈਗੀ ਆ 31.5 ਦੇ ਲਵੇ ਆ, ਮਤਲਬ 32 ਹੋਈ ਪਈ ਆ ਸਾਢੇ। ਇਹ ਪਿਛਲੇ ਗਰਮੀ ਸਿਉਂਤੇ ਸੀਗੇ ਮੈਂ ਤਾਂ ਕਰਕੇ, ਤੇ ਉਦੋਂ ਆਪਾਂ ਵੀ ਆਪਾਂ ਨੂੰ ਇੰਨਾ ਨਹੀਂ ਪਤਾ ਸੀਗਾ। ਤੇ ਹੌਲੀ ਹੌਲੀ ਆਪਾਂ ਜਿਵੇਂ ਜਿਵੇਂ ਟੇਲਰਿੰਗ ਵੀ ਕੰਮ ਕਰਦੇ ਆ ਹਨਾ, ਸੂਟ ਸਿਉਣੇ ਆ, ਉਵੇਂ ਆਪਾਂ ਨੂੰ ਹਿਸਾਬ ਆ ਜਾਂਦਾ। ਤੇ ਇਹ ਜੇ ਆਪਾਂ ਵੀ ਕਟਿੰਗ ਕਰਨ ਵੇਲੇ ਵੀ ਆਪਾਂ ਇਹਨੂੰ ਸਹੀ ਕਰ ਲਈ, ਆਪਾਂ ਇੱਕ ਪਿੱਛੇ ਜੇ ਵੀਡੀਓ ਪਾਈ ਆ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਸ ਚੀਜ਼ ਨੂੰ ਕਟਿੰਗ ਕਰਕੇ ਵੀ ਸਹੀ ਕਰ ਸਕਦੇ ਆ, ਵੀ ਜਦੋਂ ਆਪਾਂ ਕਟਿੰਗ ਕਰਦੇ ਆ ਸਲਵਾਰ ਦੇ ਸੂਟ ਸਟਿਚ ਕਰਨ ਤੋਂ ਪਹਿਲਾਂ। ਤੇ ਜੇਕਰ ਸੂਟ ਆਪਣਾ ਸਟਿਚ ਨੇ ਤਾਂ ਆਪਾਂ ਉਹ ਤਰੀਕਾ ਦੱਸਦੇ ਆ। ਜਿਵੇਂ ਇਹ ਹੈਗੀ ਹੈ ਜੀ 31.5 ਹੋਈ ਪਈ ਆ ਤੇ ਆਪਾਂ ਇਹਨੂੰ 30 ਕਰਨਾ, ਠੀਕ ਹੈ ਜੀ। ਤੁਸੀਂ ਕੀ ਕਰਨਾ, ਜਿਵੇਂ ਆ ਆਪਣੀ ਹੁੰਦਾ ਪੌਂਚਾ, ਠੀਕ ਹੈ ਜੀ। ਇਹ ਮੈਂ ਇੰਨਾ ਤੁਹਾਨੂੰ ਪਤਾ ਨਹੀਂ ਕਲੀਅਰ ਦਿਸ ਰਿਹਾ ਹੋਊਗਾ ਕਿ ਨਹੀਂ, ਪਰ ਆਪਾਂ ਤੁਹਾਨੂੰ ਕੋਸ਼ਿਸ਼ ਪੂਰੀ ਕਰਾਂਗੇ ਦਿਖਾਉਣ ਦੀ। ਆ ਦੇਖੋ, ਆ ਹੈਗਾ ਜੀ ਪੌਂਚਾ, ਇਹਦੀ ਇੱਕ ਸਿਉਣ ਆ ਸੀਗੀ ਤੇ ਇੱਕ ਸਿਉਣ ਇਹਦੀ ਆ ਸੀਗੀ, ਠੀਕ ਹੈ ਜੀ। ਆਹ ਸਿਉਣ ਹੈ, ਆ ਦੇਖੋ, ਠੀਕ ਹੈ। ਤੇ ਆਪਾਂ ਕੀ ਕਰਨਾ, ਇਧਰੋਂ ਆਪਾਂ 4 ਇੰਚ ਉਹ ਕਰਨਾ। ਅੱਜ ਮੈਂ ਨਾ ਆਪਦੀਆਂ ਸਲਵਾਰਾਂ ਜਿਹੜੀਆਂ ਪਿਛਲੀ ਗਰਮੀ ਵਾਲੀਆਂ ਮੈਂ ਥੋੜੀਆਂ ਸੈੱਟ ਕਰ ਰਹੀ ਸੀਗੀ, ਤੇ ਜਿਹੜੀਆਂ ਮੈਂ ਹੋਰ ਸਲਵਾਰਾਂ ਆਪਣੇ ਜਿਵੇਂ ਨਵੇਂ ਸੂਟ ਹੁੰਦੇ ਆ ਆਪਾਂ ਘਰੇ ਲਾ ਲੈਂਦੇ ਆ, ਵੀ ਜਦੋਂ ਫੈਸ਼ਨ ਦਾ ਰਿਵਾਜ ਜਿਹਾ ਬਣ ਜਾਂਦਾ ਹਨਾ, ਆਪਾਂ ਸਾਰੇ ਘਰੇ ਲਾ ਲੈਂਦੇ ਆ, ਉਹਦੀਆਂ ਸਲਵਾਰਾਂ ਵੀ ਮੈਂ ਐਵੇਂ ਹੀ ਸੈੱਟ ਕਰਦੀ ਹੁੰਦੀ ਆ। ਤੇ ਆਪਾਂ ਕੀ ਕਰਨਾਗਾ, ਆਹ ਬਲਾਂ ਕੋਲੋਂ ਲੈ ਕੇ ਤੇ ਇੱਥੇ ਆਪਾਂ ਲਾਉਣਾ 4 ਇੰਚ ਤੇ ਨਿਸ਼ਾਨ, ਠੀਕ ਹੈ ਜੀ। 4 ਇੰਚ ਤੇ ਨਿਸ਼ਾਨ ਲਾਉਣਾ ਤੇ ਆਪਾਂ ਬਸ ਇੰਨਾ ਧਿਆਨ ਰੱਖਣਾ ਵੀ ਦੋਨੇ ਪਾਸੇ 4 ਇੰਚ ਤੇ ਨਿਸ਼ਾਨ ਹੋਵੇ। ਆਹ ਚੀਜ਼ ਵੀ ਇਧਰੋਂ ਵੀ 4 ਤੇ ਹੋਵੇ, ਵੀ ਜਮਾ 4 ਤੇ ਹੋਣਾ ਚਾਹੀਦਾ। ਇੱਧਰ ਆਹ ਜਿਹੜੀ ਆਪਾਂ ਆਹ ਸਿਉਣਾ ਇੱਥੇ ਵੀ 4 ਤੇ ਨਿਸ਼ਾਨ, ਜਿਹੜੀ ਆਹ ਵਾਲੀ ਸਿਉਣ ਹੈ ਇੱਥੇ ਵੀ 4 ਤੇ ਨਿਸ਼ਾਨ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਇਹ ਜਦੋਂ ਫਿਰ ਇਹ 4 ਤੇ ਨਿਸ਼ਾਨ ਲਾ ਕੇ ਆਪਾਂ ਕੀ ਕਰਨਾ, ਇਹਨਾਂ ਦਾ ਵਿਚਾਲੇ ਜਿਹੜਾ ਆਹ ਸੈਂਟਰ ਵਾਲਾ ਨਿਸ਼ਾਨ ਲਾਇਆ ਆਪਾਂ, ਸੈਂਟਰ ਦੇ ਨਿਸ਼ਾਨ ਤੋਂ ਆਪਾਂ ਇਹਨੂੰ ਵੀ 1.5 ਇੰਚ ਆਪਾਂ ਇਹਨੂੰ ਕੱਪੜਾ ਫੋਲਡ ਵਿੱਚ ਉਹ ਕਰਨਾਗਾ, ਤੇ ਤਾਂ ਕਿ ਆਪਣੀ ਸਲਵਾਰ ਸਹੀ ਹੋ ਜਾਏ। 1.5 ਇੰਚ ਜਦੋਂ ਉਹ ਕਰਦਾ ਆਪਾਂ ਇਹਦਾ ਸੈਂਟਰ ਤੋਂ ਵੀ 0.75 ਮੰਨ ਲਓ ਇੰਨਾ ਉਹ ਕਰਨਾ, ਤੇ ਅੱਧੋਂ ਜ਼ਿਆਦਾ ਥੋੜਾ ਜਿਹਾ ਇੱਧਰ ਇੰਚ ਤੇ ਨਿਸ਼ਾਨ ਲਾਉਣਾ, ਅੱਧੋਂ ਜ਼ਿਆਦਾ ਇੱਧਰ ਇੰਚ ਆਏ ਨਿਸ਼ਾਨ ਲਾਉਣਾ, ਇਸ ਤਰ੍ਹਾਂ ਇੱਕ ਨਿਸ਼ਾਨ। ਜਿਵੇਂ ਆਹ ਤਾਂ ਹੋ ਗਿਆ ਸੈਂਟਰ ਤੇ ਆਹ ਹੋ ਗਿਆ ਆਪਣਾ। ਵੀ ਆਪਾਂ ਜਿੰਨੀ ਕੁ ਉੱਚੀ ਕਰਨੀ ਹੈ ਜੀ, ਜਿੰਨੇ ਇੰਚ ਉੱਚੀ ਕਰਨੀ ਹੈ ਓਨੇ ਇੰਚ ਆਪਾਂ ਆਹ ਨਿਸ਼ਾਨ ਦਾ ਅੱਧੋ ਅੱਧ ਕਰ ਲੈਣਾ ਦੋਨੇ ਪਾਸੇ, ਠੀਕ ਆ। ਆਏ ਅੱਧੋ ਅੱਧ ਕਰਕੇ ਮੁੜ ਕੇ ਜਿਹੜਾ ਆਪਾਂ ਆਹ 4 ਇੰਚ ਦਾ ਨਿਸ਼ਾਨ ਲਾਉਣਾ, ਠੀਕ ਹੈ ਜੀ। ਤੇ ਇਧਰੋਂ ਆਹ ਚੀਜ਼ ਫੜ ਲੈਣੀ ਆ ਤੇ ਇਧਰੋਂ ਇਸ ਨੂੰ ਜਦੋਂ ਇਹਨੂੰ ਫੜ ਕੇ ਆਏ ਆਪਾਂ, ਇਸ ਤੋਂ ਬਾਅਦ ਆਪਾਂ ਇਹ ਤੇ ਕਰਾਂਗੇ ਜੀ ਸਿਲਾਈ। ਚਲੋ ਜੀ, ਹੁਣ ਆਪਾਂ ਤੁਹਾਨੂੰ ਸਿਲਾਈ ਕਰਕੇ ਦਿਖਾਉਣੀ ਆ। ਲਓ ਜੀ, ਆਪਾਂ ਕੀ ਕਰਨਾ, ਆਪਾਂ ਨਾ ਵੀ ਜਿੱਥੇ ਜਿੱਥੇ ਆਪਾਂ 4 ਇੰਚ ਦਾ ਨਿਸ਼ਾਨ ਲਾਇਆ ਉਸ ਵੀ ਨਿਸ਼ਾਨ ਤੋਂ ਸਟਾਰਟ ਕਰਨਾ ਤੇ ਦੂਸਰੇ ਨਿਸ਼ਾਨ ਤੱਕ ਆਪਾਂ ਸਿਉਣ ਲੈ ਕੇ ਜਾਵਾਂਗੇ। ਤੇ ਸਿਉਣ ਆਪਾਂ ਲੈ ਕੇ ਜਾਵਾਂਗੇ ਵੀ ਵਿਚਾਲੇ ਆਪਾਂ ਜਿਹੜਾ ਅੱਧ ਕਰਿਆ, ਅੱਧ ਦਾ ਨਿਸ਼ਾਨ ਲਾਇਆ ਵੀ ਆਪਾਂ ਜਿੰਨੀ ਕੁ ਆਪਾਂ ਉੱਚੀ ਕਰਨੀ ਹੈ, ਠੀਕ ਆ, ਓਨਾ ਨਿਸ਼ਾਨ ਲਾਇਆ ਆਪਾਂ। ਸੈਂਟਰ ਚੋਂ ਜਿਹੜਾ 4 ਇੰਚ ਦਾ ਨਿਸ਼ਾਨ ਲਾਇਆ ਅੱਧ ਅੱਧ ਉਧਰ, ਜੇ 2 ਇੰਚ ਉੱਚੀ ਕਰਨੀ ਹੈ ਤਾਂ 1 ਇੰਚ ਉਧਰ, 4 ਇੰਚ ਵਾਲੇ ਨਿਸ਼ਾਨ ਤੋਂ 1 ਇੰਚ ਇੱਧਰ, ਠੀਕ ਹੈ। ਤੇ ਜੇ ਘੱਟ ਕਰਨੀ ਹੈ ਤੁਸੀਂ ਉਸ ਹਿਸਾਬ ਨਾਲ ਵੀ ਅੱਧੋ ਅੱਧ ਨਿਸ਼ਾਨ ਲਾ ਲੈਣਾ। ਤੇ ਆਪਾਂ ਇਸ ਤਰ੍ਹਾਂ ਸਿਉਣ ਲਾਉਣੀ ਹੈ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਆਹ ਦੇਖੋ, ਇਸ ਤਰ੍ਹਾਂ। ਇਹ ਨਾ, ਇਹ ਨਿਸ਼ਾਨ ਜਿਹੜਾ ਆਪਾਂ ਲਾਵਾਂਗੇ, ਇਹਦੇ ਨਾਲ ਆਪਣੀ ਸਲਵਾਰ ਆ ਜਿਹੜੀ ਬਿਲਕੁਲ ਸਹੀ ਹੋ ਜੂਗੀ ਤੇ ਵੀ ਕੋਈ ਐਂ ਵੀ ਨਹੀਂ ਵੀ ਪਤਾ ਵੀ ਨਹੀਂ ਲੱਗਣਾ ਵੀ ਆਪਾਂ ਕੋਈ ਇੱਥੇ, ਠੀਕ ਆ, ਵੀ ਕੋਈ ਸਿਉਣ ਮਾਰੀ ਆ। ਇਹ ਵਲਾਂ ਦੇ ਵਿੱਚ ਆ ਜਾਊਗਾ, ਬਿਲਕੁਲ ਵੀ ਨਹੀਂ ਪਤਾ ਲੱਗਣਾ। ਥੋੜਾ ਜਿਹਾ ਆਪਾਂ ਮੋੜ ਕੇ ਲਾ ਦਈਏ ਤਾਂ ਕਿ ਦੁਬਾਰੇ ਸਿਉਣ ਨਾ ਉਤਰੇ। ਲਓ ਜੀ, ਆਪਾਂ ਤੁਹਾਨੂੰ ਇੱਕ ਤੇ ਲਾ ਲਈ, ਆਪਾਂ ਦੂਸਰੇ ਤੇ ਲਾ ਲਈਏ, ਫਿਰ ਮੈਂ ਤੁਹਾਨੂੰ ਸਿੱਧੀ ਕਰਕੇ ਸਲਵਾਰ ਦਿਖਾਉਂਗੀ ਤੇ ਵੀ ਪਤਾ ਬਿਲਕੁਲ ਨਹੀਂ ਲੱਗਣਾ, ਠੀਕ ਹੈ। ਇੱਧਰ ਵੀ ਆਪਾਂ ਐਵੇਂ ਹੀ ਨਿਸ਼ਾਨ ਲਾਇਆ ਹੋਇਆ, ਪਤਾ ਨਹੀਂ ਤੁਹਾਨੂੰ ਸਮਾਰ ਕੇ ਦਿਸ ਰਿਹਾ ਕਿ ਨਹੀਂ, ਪਰ ਮੈਂ ਕੋਸ਼ਿਸ਼ ਪੂਰੀ ਕਰੀ ਆ ਵੀ ਵਧੀਆ ਨਿਸ਼ਾਨ ਲਾਇਆ ਥੋੜਾ ਜਿਹਾ ਗੂੜਾ ਜਿਹਾ ਕਰਕੇ ਵੀ ਤੁਹਾਨੂੰ ਦਿਸ ਜੇ, ਠੀਕ ਹੈ। 4 ਇੰਚ, 4 ਇੰਚ ਤੇ ਇੱਧਰ ਹੈ ਜੀ, 4 ਤੇ ਇੱਧਰ ਹੈ ਤੇ ਸੈਂਟਰ ਤੇ 4 ਇੰਚ ਹੈ। ਤੇ ਜੇ ਤੁਸੀਂ 2 ਇੰਚ ਉੱਚੀ ਕਰਨੀ ਹੈ, ਜਿੰਨੀ ਵੀ ਉੱਚੀ ਕਰਨੀ ਹੈ ਉਹ, ਜੇ 2 ਇੰਚ ਉੱਚੀ ਕਰਨੀ ਹੈ ਤਾਂ 1 ਇੰਚ ਇੱਧਰ 4 ਇੰਚ ਵਾਲੀ ਲਾਈਨ ਤੋਂ ਤੇ 1 ਇੰਚ ਇੱਧਰ, ਠੀਕ ਹੈ ਜੀ। ਬਸ ਇੱਥੋਂ ਸਟਾਰਟ ਕਰ ਲੈਣਾ ਜਿੱਥੇ ਆਪਾਂ ਨਿਸ਼ਾਨ ਲਾਇਆ ਤੇ ਮੁੜ ਕੇ ਆਪਾਂ ਜਿੰਨੀ ਉੱਚੀ ਕਰਨੀ ਆ, ਜਿਹੜਾ ਉਹ ਨਿਸ਼ਾਨ ਲਾਇਆ ਉਹ ਨਿਸ਼ਾਨ ਦੇ ਉੱਤੇ ਆਏ ਸਿਉਣ ਲਾਵਾਂਗੇ। ਦੋਨੇ ਪਾਸੇ ਇੱਕੋ ਜਿਹਾ ਰੱਖਿਓ ਜੀ, ਇਕੁਅਲ ਜਮਾ, ਤਾਂ ਕਿ ਇਹ ਵਿੱਚ ਜੀ ਜਮਾ ਬਲਾਂ ਦੇ ਵਿੱਚ ਆ ਜਾਊਗਾ ਤੇ ਜਮਾ ਵੀ ਨਹੀਂ ਪਤਾ ਲੱਗਣਾ ਵੀ ਆਪਾਂ ਇੱਥੇ ਕੋਈ ਸਿਉਣ ਲਾਈ ਆ ਜਾਂ ਕੁਝ ਕਰਿਆ, ਜਮਾ ਵੀ ਨਹੀਂ ਪਤਾ ਲੱਗਣਾ, ਠੀਕ ਹੈ ਜੀ। ਬਾਕੀ ਜੀ ਪਲੀਜ਼ ਪਲੀਜ਼ ਸਾਰੇ ਜਿਹੜੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਉਹ ਤਾਂ ਆਪਾਂ ਜੀ ਡੇਲੀ ਬਲੌਗ ਪਾਉਣੇ ਹੁੰਦੇ ਆ, ਪਰ ਅੱਜ ਮੈਂ ਸਲਵਾਰਾਂ ਆਪਦੀਆਂ ਲੋਡ ਕਰ ਰਹੀ ਸੀ ਤੇ ਮੈਂ ਕਿਹਾ ਵੀ ਚਲੋ ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਆ। ਮੈਂ ਕਿਹਾ ਮੇਰੀਆਂ ਭੈਣਾਂ ਨਾਲ ਆਪਾਂ ਜਾਣਕਾਰੀ ਸ਼ੇਅਰ ਕਰੀਏ, ਤਾਂ ਕਰਕੇ ਆਪਾਂ ਫਿਰ ਇਹ ਵੀਡੀਓ ਬਣਾਈ ਆ। ਲਓ ਜੀ, ਮੈਂ ਕੈਂਚੀ ਨਹੀਂ ਲਿਆਈ, ਕੈਂਚੀ ਲਿਆਉਣਾ ਭੁੱਲ ਗਈ ਤੇ ਚਲੋ ਕੋਈ ਨਹੀਂ, ਹੱਥ ਆਪਣੇ ਗਿੱਜੇ ਹੋਏ ਨੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ। ਬਾਕੀ ਜੀ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੇ ਥੋੜੀ ਜਿਹੀ ਵੀ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਤੁਸੀਂ ਘਰ ਵਿੱਚ ਹੀ ਆਪਦੇ ਸਲਵਾਰ ਐਡੀ ਵਧੀਆ ਬਣਾ ਸਕਦੇ ਹੋ ਹਨਾ, ਜਿੰਨੀ ਜਿੰਨੀ ਨੀਵੀਂ ਉੱਚੀ ਜਿਵੇਂ ਵੀ ਕਰਨੀ ਆ ਤੁਸੀਂ ਚਾਹੁੰਦੇ ਹੋ। ਆ ਦੇਖੋ ਜੀ, ਨਿਸ਼ਾਨ ਆਪਾਂ ਆਹ ਲਾਇਆ ਤੇ ਬਲਾਂ ਦੇ ਵਿੱਚ ਆ ਗਈ। ਹਜੇ ਤਾਂ ਜਦੋਂ ਆਪਾਂ ਇਹਤੇ ਪ੍ਰੈਸ ਮਾਰੀ ਨਾ, ਇਹ ਬਿਲਕੁਲ ਵੀ ਨਹੀਂ ਪਤਾ ਲੱਗਣਾ। ਜਿੰਨੀ ਕੁ ਆਪਾਂ ਉੱਚੀ ਕਰਨੀ ਸੀ ਓਨੀ ਕੁ ਉੱਚੀ ਕਰ ਲਈ। ਆ ਦੇਖੋ ਦੋਨੇ ਸਾਈਡਾਂ ਤੋਂ। ਮੈਂ ਆਪਦੀਆਂ ਸਲਵਾਰਾਂ ਇਸੇ ਤਰ੍ਹਾਂ ਹੀ ਵੀ ਸਹੀ ਕਰਦੀ ਹੁੰਦੀ ਹਾਂ, ਜ਼ਿਆਦਾ ਨੀਵੀਆਂ ਹੁੰਦੀਆਂ ਜਿਹੜੀਆਂ। ਹੁਣ ਜਿਵੇਂ ਆਪਣੇ ਕੋਲੇ ਪੁਰਾਣੇ ਸੂਟ ਹੁੰਦੇ ਆ ਪਹਿਲਾਂ ਵਾਲੇ ਹਨਾ, ਤੇ ਉਹਦੀਆਂ ਸਲਵਾਰਾਂ ਨੀਵੀਆਂ ਹੀ ਹੁੰਦੀਆਂ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਹੀ। ਆ ਦੇਖੋ ਜੀ, ਇਸੇ ਤਰ੍ਹਾਂ ਨਿਸ਼ਾਨ ਲਾ ਲਿਓ ਤੇ ਇਸੇ ਤਰ੍ਹਾਂ ਸਿਉਣ ਲਾ ਲਿਓ।
ਤੇ ਜਿੰਨੀ ਆਪਾਂ ਨੂੰ ਸਲਵਾਰ ਚਾਹੀਦੀ ਸੀ ਓਨੀ ਸਲਵਾਰ ਆਪਣੀ ਹੋ ਗਈ ਹੈ ਰੈਡੀ। ਬਾਕੀ ਆਹ ਦੇਖੋ ਜੀ, ਆਪਾਂ ਨੂੰ 30 ਇੰਚ ਚਾਹੀਦੀ ਸੀ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਪਾਂ ਬੈਲਟ ਵਾਲਾ ਕੱਪੜਾ ਛੱਡਿਆ ਸੀ ਜੀ ਪਹਿਲਾਂ ਵੀ, ਤੇ ਹੁਣ ਆਪਾਂ ਇੱਥੋਂ ਉਹ ਕਰਾਂਗੇ। ਲਓ ਜੀ, ਆਹ ਦੇਖੋ, 30 ਚਾਹੀਦੀ ਸੀ, 30 ਹੋ ਗਈ। 30 ਇੰਚ ਆਪਾਂ ਨੂੰ ਚਾਹੀਦੀ ਸੀਗੀ ਤੇ ਆਹ ਦੇਖੋ 30 ਹੋ ਗਈ, ਨਾ ਵੱਧ ਹੈ ਨਾ ਘੱਟ ਹੈ। ਆਹ ਦੇਖੋ। ਤੇ ਬਾਕੀ ਜੀ ਜੇਕਰ ਤੁਹਾਨੂੰ ਸਾਡੀ ਥੋੜੀ ਜਿਹੀ ਵੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਬਾਕੀ ਇੱਕ ਆਪਣੀ ਗੁਰਚਰਨਜੀਤ ਭੈਣ ਬਠਿੰਡੇ ਤੋਂ ਹੈ ਜਿਹੜੀ, ਉਹ ਕਹਿੰਦੇ ਸੀਗੇ, ਕਹਿੰਦੇ ਦੀਦੀ ਮੇਰਾ ਨਾਮ ਬੋਲ ਦਿਓ। ਤੇ ਦੀਦੀ ਗੁਰਚਰਨਜੀਤ ਕੌਰ ਭੈਣ ਜਿਹੜੀ ਬਠਿੰਡਾ ਤੋਂ ਆ ਜੀ, ਦੀਦੀ ਬਹੁਤ ਮੋਹ ਕਰਦੇ ਆ ਨਾ, ਇੰਨਾ ਪਿਆਰ ਦਿੰਦੇ ਆ ਤੇ ਵਿਚਾਰੇ ਰੋਜ਼ ਆਖਦੇ ਆ, ਆ ਕੇ ਜਾਓ, ਆ ਕੇ ਜਾਓ। ਕੋਈ ਨਹੀਂ ਜੀ, ਆਪਾਂ ਟਾਈਮ ਚੋਂ ਟਾਈਮ ਕੱਢਾਂਗੇ, ਕਦੇ ਨਾ ਕਦੇ ਸਬੱਬ ਬਣਿਆ ਆਪਾਂ ਜ਼ਰੂਰ ਆ ਕੇ ਜਾਵਾਂਗੇ। ਤੇ ਇੱਕ ਹਰਮੇਸ਼ ਕੌਰ ਦੀਦੀ, ਠੀਕ ਹੈ ਜੀ, ਇਹ ਵੀ ਆਪਾਂ ਨੂੰ ਡੇਲੀ ਹੀ ਕਮੈਂਟ ਕਰਦੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਸਿੱਧੂ ਬਲੌਗਸ ਵਾਲੇ ਦੀਦੀ ਹੋ ਗਏ, ਸਹਿਜ ਬਲੌਗਸ ਵਾਲੇ ਦੀਦੀ ਹੋ ਗਏ, ਸਵਰਨਜੀਤ ਹੋ ਗਈ ਤੇ ਕੁਲਵਿੰਦਰ ਕੌਰ ਗਿੱਦੜਬਾਹਾ ਤੋਂ ਹੋ ਗਏ, ਠੀਕ ਹੈ ਜੀ, ਅਗਮ ਧਾਲੀਵਾਲ ਹੋ ਗਏ ਤੇ ਬਹੁਤ ਇੱਕ ਗਰਗ ਫੈਮਿਲੀ ਬਲੌਗ ਦੀਦੀ ਡੱਬਵਾਲੀ ਤੋਂ ਨੇ, ਇਹ ਵੀ ਡੇਲੀ ਕਮੈਂਟ ਕਰਦੇ ਨੇ। ਤੇ ਹੁਣ ਮੇਰੇ ਕਈਆਂ ਇੱਕ ਪਰਮਜੀਤ ਕੌਰ ਭੈਣ ਆ, ਠੀਕ ਹੈ, ਉਹ ਵੀ ਡੇਲੀ ਕਮੈਂਟ ਕਰਦੇ ਨੇ। ਹੁਣ ਕਈਆਂ ਦੇ ਮੇਰੇ ਨਾਂ ਯਾਦ ਨਹੀਂ ਆਉਂਦੇ, ਕਈਆਂ ਦੇ ਧਿਆਨ 'ਚ ਆ ਜਾਂਦੇ ਆ, ਹਨਾ। ਤੇ ਪਲੀਜ਼ ਕੋਈ ਵੀ ਗੁੱਸਾ ਨਾ ਕਰਿਓ, ਜਿਹੜਾ ਵੀ ਰਹਿ ਗਿਆ, ਠੀਕ ਆ, ਆਪਾਂ ਉਹਨਾਂ ਦਾ ਨਾਂ ਅਗਲੀ ਵੀਡੀਓ ਦੇ ਵਿੱਚ ਲੈ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਕਿਹੜਾ ਭੱਜੇ ਜਾਂਦੇ ਆ ਜੀ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਆ। ਪਲੀਜ਼ ਜੇ ਕਿਸੇ ਦਾ ਨਾਂ, ਮੈਨੂੰ ਪਤਾ ਕਿ ਬਹੁਤ ਜਣਿਆਂ ਦੇ ਕਮੈਂਟ ਆਉਂਦੇ ਆ, ਪਰ ਕਈਆਂ ਦੇ ਨਾਂ ਰਹਿ ਗਏ ਤਾਂ ਮੇਰੇ ਹੁਣ ਧਿਆਨ 'ਚ ਨਹੀਂ ਆ ਰਹੇ। ਤੇ ਬਾਕੀ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਬਾਕੀ ਜੀ ਅੱਜ ਕੋਈ ਬਲੌਗ ਨਹੀਂ ਆਉਂਦਾ, ਇਹਦੇ ਲਈ ਸੌਰੀ ਜੀ, ਕਿਉਂਕਿ ਅੱਜ ਮੇਰੀ ਸਿਹਤ ਠੀਕ ਨਹੀਂ ਹੈਗੀ ਜੀ, ਜ਼ੁਕਾਮ ਬਹੁਤ ਜ਼ਿਆਦਾ ਲੱਗਿਆ ਪਿਆ, ਇੱਥੋਂ ਨਾ ਵੀ ਗਲਾ ਖਰਾਬ ਜਿਹਾ ਹੋਇਆ ਪਿਆ, ਮੈਂ ਇੱਥੋਂ ਐਂ ਜੋ ਸੇਕ ਜਿਹਾ ਮਾਰ ਰਿਹਾ ਪਿੰਡੇ ਦੇ ਵਿੱਚੋਂ। ਤੇ ਬਸ ਅੱਜ ਆਪਾਂ ਇੰਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਜੇ ਅੱਜ ਬਲੌਗ ਨਹੀਂ ਆਉਂਦਾ ਉਹਦੇ ਲਈ ਸੌਰੀ ਜੀ। ਤੇ ਬਸ ਕੱਲ੍ਹ ਤੱਕ ਆਪਾਂ ਸੈੱਟ ਹੋ ਜਾਂਗੇ, ਫਿਰ ਬਲੌਗ ਆਪਾਂ ਤੁਹਾਨੂੰ ਪਤਾ ਹੀ ਹੈ ਡੇਲੀ ਆਪਾਂ ਪਾਇਆ ਹੀ ਕਰਾਂਗੇ। ਤੇ ਬਾਕੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।